ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਦਸਮ ਗ੍ਰੰਥ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼੍ਰੀ ਮੁਖਵਾਕ ਪਾਤਸ਼ਾਹੀ 10ਵੀਂ ਸਵਈਏ ਦੇ ਵਿੱਚ ਫਰਮਾਨ ਕਰਦੇ ਨੇ, ਜਾਗਤਿ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੇਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ, ਗੋਰ ਮੜੀ ਮਠ ਭੂਲ ਨ ਮਾਨੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨ ਏਕ ਪਛਾਨੈ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹਿ ਨਾ ਖਾਲਸ ਜਾਣੈ। ਮਹਾਰਾਜ ਫਰਮਾਨ ਕਰਦੇ ਨੇ, ਜਿਹੜੀ ਜਾਗਦੀ ਜੋਤ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਨਾ, ਕਹਿੰਦੇ ਦਿਨ ਰਾਤ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਹੀ ਜਾਪ ਜਪੋ, ਉਹਨਾਂ ਦਾ ਨਾਮ ਜਪੋ ਅਤੇ ਉਸ ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਨੂੰ ਵੀ ਆਪਣੇ ਮਨ ਵਿੱਚ ਨਾ ਲਿਆਓ। ਤੇ ਫਰਮਾਨ ਕਰਦੇ ਨੇ, ਜਿਹੜਾ ਪੂਰਨ ਪ੍ਰੇਮ ਅਤੇ ਪ੍ਰਤੀਤ ਮਾਲਕ ਦੀ ਹੀ ਕਰੋ, ਕਿਉਂਕਿ ਇਹ ਬੁੱਤਾਂ ਦੀ ਪੂਜਾ ਨਹੀਂ ਕਰਨੀ, ਨਾ ਮੜ੍ਹੀ ਮਸਾਣੀਆਂ ਦੀ ਕਰਨੀ ਹੈ, ਨਾ ਕਿਤੇ ਮੱਠ ਤੇ ਭੁੱਲ ਕੇ ਜਾਣਾ ਹੈ, ਕਿਉਂਕਿ ਅਕਾਲ ਪੁਰਖ ਨੇ ਸਾਰਾ ਬ੍ਰਹਿਮੰਡ ਸਾਜਿਆ ਹੈ ਤੇ ਉਹੀ ਜਿਹੜਾ ਮਨ ਹੈ, ਇਹ ਉਹਨਾਂ ਦੀ ਉਹ ਜੋਤ ਹੈ। ਤਾਂ ਇਹ ਮਨ ਉਹਨਾਂ ਦੇ ਵਿੱਚ ਸਮਾਉਣ ਲਈ ਹੀ ਉਹਨਾਂ ਦੀ ਭਗਤੀ ਕਰੇ ਤੇ ਸਿਰਫ ਉਹਨਾਂ ਦਾ ਹੀ ਨਾਮ ਜਪੇ। ਤੇ ਫਿਰ ਕਹਿੰਦੇ ਤੀਰਥ ਇਸ਼ਨਾਨ, ਦਾਨ, ਦਇਆ, ਤਪ, ਸੰਜਮ ਆਦਿ, ਕਹਿੰਦੇ ਇਹਨਾਂ ਨਾਲ ਵੀ ਪਰਮਾਤਮਾ ਨਹੀਂ ਪਤੀਜਦੇ ਤੇ ਅਕਾਲ ਪੁਰਖ ਨਹੀਂ ਮਿਲਦੇ। ਪਰਮਾਤਮਾ ਇਹਨਾਂ ਤੋਂ ਬਹੁਤ ਉੱਪਰ ਨੇ, ਕਿਉਂਕਿ ਆਪਣੀ ਮੱਤ ਦੁਆਰਾ ਕੀਤੇ ਹੋਏ ਦਾਨ ਦੁਆਰਾ ਵੀ ਨਹੀਂ ਮਿਲਦੇ, ਸੰਜਮ ਕੀਤੇ ਨਹੀਂ ਮਿਲਦੇ। ਆਪਣੀ ਮੱਤ ਦੁਆਰਾ ਦਇਆ ਕਰਾਂਗੇ, ਪਰ ਇਹਦੇ ਵਿੱਚ ਆਪਣੀ ਮੱਤ ਰੱਖਾਂਗੇ, ਕਹਿੰਦੇ ਨਹੀਂ ਮਿਲਦੇ। ਇਸ ਕਰਕੇ ਪਰਿਪੂਰਨ ਉਸ ਅਕਾਲ ਪੁਰਖ ਪਰਮਾਤਮਾ ਨੂੰ ਜਿਹੜੇ ਘਟ ਘਟ ਵਿੱਚ ਰਮੇ ਹੋਏ ਨੇ, ਜਿਹੜੇ ਆਪਣੇ ਸਰੀਰ ਦੇ ਰੋਮਾਂ ਵਿੱਚ ਵੀ ਰਮੇ ਹੋਏ ਨੇ, ਜਿਹੜੇ ਜੋਤ ਸਰੂਪੀ ਨੇ, ਕਹਿੰਦੇ ਉਹ ਹਿਰਦੇ ਵਿੱਚ ਤਾਂ ਜਗਣਗੇ ਜੇ ਆਪਾਂ ਉਹਨਾਂ ਦੀ ਪ੍ਰਕਾਸ਼ ਰੂਪਿਤਾ ਨੂੰ ਮੰਨ ਕੇ ਭਗਤੀ ਕਰਾਂਗੇ। ਜਦੋਂ ਆਪਾਂ ਅਭਿਆਸ ਕਰਾਂਗੇ ਨੇਤਰ ਬੰਦ ਕਰਕੇ, ਉਹ ਖੋਜ ਕਰਾਂਗੇ, ਆਪਾਂ ਕਿਹਦੀ ਖੋਜ ਕਰਨੀ ਹੈ? ਮਨ ਨੇ ਆਪਣੀ ਜੋਤ ਦੀ ਖੋਜ ਕਰਨੀ ਹੈ। ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਦੀ ਖੋਜ ਕਰੋ। ਜਦੋਂ ਕਹਿੰਦੇ ਉਹ ਜੋਤ ਜਗੇਗੀ, ਤਦ ਹੀ ਉਸ ਨੂੰ ਅਤਿਅੰਤ ਨਿਰਮਲ ਰੂਪ ਵਾਲਾ ਖਾਲਸਾ ਜਾਣੋ। ਮਨ ਖਾਲਿਸ ਹੋ ਜਾਏਗਾ ਜਦੋਂ ਆਪਣੇ ਥਿਰ ਘਰ ਦੇ ਵਿੱਚ ਸਮਾ ਜਾਏਗਾ। ਤਾਂ ਗੁਰਮੁਖ ਪਿਆਰਿਓ, ਐਸਾ ਖਾਲਸਾ ਸੱਚੇ ਪਾਤਸ਼ਾਹ ਨੇ ਪੈਦਾ ਕੀਤਾ ਸੀ, ਜਿਹੜੇ ਸੱਚ ਵਿੱਚ ਸਮਾਏ। ਤਾਂ ਆਪਾਂ ਫਿਰ ਦੇਖੇ ਆ ਨਾ ਉਹਨਾਂ ਦੀ ਕਮਾਈਆਂ, ਕਿੰਨੀਆਂ ਕਮਾਈਆਂ ਕਰਕੇ ਗਏ ਤੇ ਉਹ ਸੰਸਾਰ ਦੇ ਵਿੱਚ ਕਿੱਡਾ ਵੱਡਾ ਨਾਮ ਕਰਕੇ ਗਏ ਤੇ ਮੁਕਤ ਹੋਏ।
ਇਸ ਪ੍ਰਕਾਰ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਦਸਮ ਗ੍ਰੰਥ ਦੇ ਵਿੱਚ ਇਹ ਸਮਝਾਉਣਾ ਕੀਤਾ ਹੈ ਵੀ ਸਾਡਾ ਜਿਹੜਾ ਪਿਤਾ ਹੈ ਉਹ ਜੋਤ ਸਰੂਪੀ ਹੈ, ਅਕਾਲ ਪੁਰਖ ਹੈ, ਤੇ ਮਨ ਵੀ ਉਹਨਾਂ ਦੀ ਜੋਤ ਹੈ। ਇਸ ਮਨ ਨੇ ਅਕਾਲ ਪੁਰਖ ਦੀ ਖੋਜ ਕਰਨੀ ਹੈ ਗੁਰਮੁਖ ਪਿਆਰਿਓ, ਤੇ ਉਹੀ ਸਾਡੇ ਮਾਤਾ ਪਿਤਾ ਨੇ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ ਹੈ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।